ਅੱਜ ਪੋਲੀਟੀਕਲ ਗੱਲਾਂ ਨੇ। ਕੋਈ ਤਹਿਸੀਲ 'ਚ ਕੰਮ ਤਾਂ ਨਹੀਂ ਰੁਕਿਆ? ਨਹੀਂ, ਤਹਿਸੀਲ 'ਚ ਕੰਮ ਤਾਂ ਨਹੀਂ ਰੁਕਿਆ ਕੋਈ? ਕੋਈ ਕਿਸੇ ਦੀ ਕੋਈ ਕਿਸੇ ਦੀ ਰਜਿਸਟਰੀ ਰੁਕੀ ਹੋਵੇ, ਕੋਈ ਇੰਤਕਾਲ ਫਰਦ ਰੁਕੀ ਹੋਵੇ ਅੱਜ, ਕਿਉਂਕਿ ਸਟ੍ਰਾਈਕ ਤੇ ਗਏ ਨੇ ਕੁਝ ਅਧਿਕਾਰੀ, ਕੋਈ ਇਸ ਤਰ੍ਹਾਂ ਦਾ ਹੈਗਾ ਬੰਦਾ? ਕੀ ਕੀ ਅੱਜ ਮਤਲਬ ਕੀ ਆਪਣਾ ਕੀ ਕੰਮ ਸੀਗਾ?
ਅਸੀਂ ਜ਼ਮੀਨ ਲਈ ਹੈ ਜੀ, ਤਿੰਨ ਵਿੱਘੇ ਨਹਿਰ ਮਾਈ ਸੀ ਸਾਡੀ, ਇੰਤਕਾਲ ਕਰਾਉਣ ਦੀ ਆਵਾ ਛੇ ਮਹੀਨੇ ਹੋਏ ਗੇੜੇ ਮਾਰ।
ਨਹੀਂ ਨਹੀਂ, ਉਹ ਤਾਂ ਛੇ ਮਹੀਨਿਆਂ ਤੋਂ ਕਰ, ਕੋਈ ਉਹਦਾ ਕੋਈ ਟੈਕਨੀਕਲ ਪ੍ਰੋਬਲਮ ਆ?
ਹਾਂਜੀ। ਟੈਕਨੀਕ ਕੋਈ ਵੀ ਨਹੀਂ ਹੈ, ਇੱਕ ਬੰਦੇ ਨੇ ਸੱਤਰ ਵਿੱਘੇ ਮਾ ਤੇ ਐਂਟਰੀ ਕਰ ਦੀ ਜੀ।
ਚਲੋ ਕੋਈ ਨਹੀਂ, ਤੁਸੀਂ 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 ਕੰਮ ਕਰੋ, ਤੁਸੀਂ ਜਿਹੜੇ ਕਾਗਜ਼ਾਤ ਨੇ ਉਹ ਦੇ ਦਿਓ।
ਹਾਂਜੀ। ਮੈਨੂੰ ਦੇ ਦਿਓ ਕਾਗਜ਼ ਡੀਸੀ ਸਾਹਿਬ ਨੂੰ।
ਅਸੀਂ ਅਸੀਂ ਆ ਡੀਸੀ ਸਾਹਿਬ
ਦੋ ਵਾਰੀ ਪਟਵਾਰੀਆਂ ਵਾ ਜਾ ਕੇ ਪੈਸੇ ਵੀ ਦੇ ਜੀ ਇਹਦੇ ਸਰ।
ਅੱਜ ਤਾਂ ਨਹੀਂ ਕੋਈ ਦਿੱਕਤ ਆਈ।
ਨਹੀਂ, ਅੱਜ ਦਿੱਕਤ ਦਾ ਇੰਤਕਾਲ ਨਹੀਂ ਹੋ ਰਿਹਾ ਜੀ।
ਨਹੀਂ, ਉਹੀ ਹੈ ਨਾ, ਤੁਸੀਂ ਤਾਂ ਛੇ ਮਹੀਨੇ ਤੋਂ ਆ ਰਹੇ ਹੋ, ਪਰ ਤੁਸੀਂ ਕਾਗਜ਼ ਦਿਓ, ਆਪਾਂ ਕਰ।
ਹਾਂਜੀ। ਹਾਂ, ਠੀਕ।
ਆਹ ਡੀਸੀ ਸਾਹਿਬ ਖੜੇ ਨੇ, ਮੋਹਾਲੀ ਦੇ ਡੀਸੀ ਕਹਿਤਾ ਡੀਸੀ ਸਾਹਿਬ ਇਹਨਾਂ ਨੂੰ ਇਹਨੂੰ ਦਫ਼ਤਰ ਬੁਲਾਓ, ਇਹਨੂੰ ਦਫ਼ਤਰ ਬੁਲਾਓ, ਇਹਨੂੰ ਦਫ਼ਤਰ ਬੁਲਾਓ।
ਤੁਸੀਂ ਕਹੋ ਜੀ, ਕਹੋ ਮੇਰੇ ਸਾਹਮਣੇ। ਹਾਂਜੀ, ਠੀਕ। ਐਸ ਡੀ ਭਾਰਤ ਬੰਤ ਸਿੰਘ ਹੈ ਜੀ, ਠੀਕ ਹੈ ਜੀ, ਠੀਕ ਹੈ।
ਤੁਸੀਂ ਨੰਬਰ ਲੈ ਲਓ ਨਾ, ਇਹਨਾਂ ਨੇ ਗੱਲ ਕਰਨੀ।
ਮਾਨ ਸਾਹਿਬ, ਇੰਤਕਾਲਾਂ ਵਗੈਰਾ ਤਾਂ ਆਮ ਪ੍ਰੋਬਲਮ ਆ ਰਹੀ ਹੈ ਜੀ, ਆਮ ਪ੍ਰੋਬਲਮ ਆ ਰਹੀ ਹੈ, ਟਾਈਮ ਸਿਰ ਹੁੰਦੇ ਨਹੀਂ ਹੈ।
ਉਹਦਾ ਕਾਰਨ ਕੀ ਹੈ?
ਨਹੀਂ ਧਿਆਨ ਦਿੰਦੇ ਜੀ, ਜਿਹੜੇ ਤੁਹਾਡੇ ਥੱਲੇ ਵਾਲਾ ਲੈਵਲ ਹੈ।
ਛੇ ਸੌ ਤੇਤੀ ਇਕਾਹਠ ਜ਼ੀਰੋ ਤਰਵੰਜਾ।
ਤੇ ਹੁਣ ਆਪਾਂ ਨੇ ਕੀ ਕੀਤਾ? ਹੁਣ ਆਪਾਂ ਨੇ ਇੰਤਕਾਲ ਦਾ ਜਿਵੇਂ ਅੱਜ ਤੋਂ ਕਾਨੂੰਗੋ ਨੂੰ ਵੀ,
ਬੰਤ ਸਿੰਘ ਹੈ ਜੀ, ਤਰਵੰਜਾ ਜੀ।
ਨਾਇਬ ਤਹਿਸੀਲਦਾਰ ਨੂੰ ਵੀ, ਉਦੋਂ ਥੱਲੇ ਵਾਲਿਆਂ ਨੂੰ ਵੀ ਅਧਿਕਾਰ ਦੇ ਵੀ ਇੰਤਕਾਲ ਇੰਤਕਾਲ ਦੀ, ਖਾਤਾ ਸਾਥੀ ਦੀ, ਫਰਦ ਦੀ ਕੋਈ ਦਿੱਕਤ ਨਹੀਂ ਹੁੰਦੀ।
ਬੰਤ ਸਿੰਘ ਹੈ ਜੀ। ਹਾਂਜੀ, ਬਨੂੜੇ ਜੀ। ਸਾਈਡ ਤੇ
ਮੈਂ ਆਪ ਕਚਹਿਰੀਆਂ ਚ ਰੁਲਿਆ ਹੋਇਆ ਬਾਈ।
ਨਹੀਂ, ਮੈਂ ਪਤਾ ਕਿਆ ਸੌਖਾ ਜੀ ਤੁਹਾਨੂੰ ਸਮਝਾਉਣਾ, ਜਿਹੜੀ ਚੀਜ਼ਾਂ ਤੁਸੀਂ ਝੇਲੀ ਵੀ ਆ ਨਾ ਜੀ, ਉਹ ਜਦੋਂ ਤੁਸੀਂ ਆਏ ਤੇ ਬਹੁਤ ਉਦੋਂ ਕੰਮ ਵੀ ਹੋਇਆ, ਪਰ ਫੇਰ ਉੱਥੇ ਜਗ੍ਹਾ ਉੱਥੇ ਪਹੁੰਚ ਗਏ।
ਹਾਂ, ਕੋਈ ਗੱਲ ਪਤਾ ਕੀ ਹੈ, ਹੁਣ ਇਹ ਖੂਨ ਚ ਵੜ ਗਿਆ ਆਪਣੇ, ਤੇ ਹੌਲੀ ਹੌਲੀ ਠੀਕ ਕਰਾਂਗੇ ਕਰਾਂਗੇ।
ਪਤਾ ਕਿਆ ਜੀ, ਜੇ ਤੁਹਾਡੇ ਬਿਨਾਂ ਨਿਕਲੇ ਫੇਰ ਕਦ ਨਿਕਲੇਗਾ ਜੀ?
ਹੁਣ ਜਿਵੇਂ ਅੱਜ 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 ਤਹਿਸੀਲਦਾਰਾਂ ਨੇ ਹੜਤਾਲ ਕਰਤੀ, ਦੁਨੀਆ ਰੁਕ ਗਈ ਫਿਰ।
ਹਾਂਜੀ ਸਰ। ਨਹੀਂ, ਦੁਨੀਆ ਤਾਂ ਗੁਰੂ ਪੀਰ ਪੈਗੰਬਰ ਚਲੇ ਗਏ, ਉਹ ਨਹੀਂ ਰੁਕੀ।
ਅਸੀਂ ਅਸੀਂ ਕਾਨੂੰਗੋ ਨੂੰ ਕਰਤਾ ਆਥੋਰਾਈਜ਼, ਜੇ ਜੇ ਨਹੀਂ ਆਉਣਗੇ ਉਹ ਛੁੱਟੀ ਤੋਂ, ਦੁਨੀਆ ਖੜ ਜਾਊਗੀ, ਦੁਨੀਆ ਖੜ ਜਾਊਗੀ ਫਿਰ।
ਇੱਕ ਮਾਨ ਸਾਹਿਬ ਨੇ।
ਨਹੀਂ ਖੜਦੀ।
ਫਿਰ ਕਿਸੇ ਬਿਨਾਂ ਦੁਨੀਆ ਖੜਦੀ ਹੈ ਬਈ?
ਨਾ ਜੀ, ਬਿਲਕੁਲ ਨਹੀਂ।
ਫਿਰ ਆਪ ਰੱਬ ਸਮਝਣ ਲੱਗ ਗਏ ਆਪਣੇ ਆਪ ਨੂੰ। ਸਰਕਾਰਾਂ ਤੋਂ ਤੁਸੀਂ ਸਰਕਾਰਾਂ ਤੋਂ ਲੱਖਾਂ ਰੁਪਏ ਤਨਖਾਹ ਲੈ ਰਹੇ ਹੋ ਤੇ ਤੁਹਾਡੇ ਬਿਲਕੁਲ ਮੁਕਾਬਲੇ ਤੇ ਲੋਕ ਦਸ ਹਜ਼ਾਰ ਚ ਗੁਜ਼ਾਰਾ ਕਰ ਰਹੇ ਹੈ।
ਸਮਝਣ ਲੱਗ ਜਾਂਦੇ ਜੀ, ਲਾਈਨਾਂ ਨਹੀਂ ਸਮਝਣਾ। ਬਿਲਕੁਲ ਨਹੀਂ ਜੀ। ਇਹ ਨਾ ਜੀ ਥੋੜਾ
ਪਤਾ ਨਹੀਂ ਅੱਜ ਰਾਤ ਸ਼ਾਮ ਨੂੰ ਰੋਟੀ ਪੱਕੂਗੀ ਜਾਂ ਨਹੀਂ ਪੱਕੂਗੀ, ਕਈ ਘਰਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ। ਤੁਸੀਂ ਉਹਨਾਂ ਤੋਂ ਵੀ ਪੈਸੇ ਲੈ ਰਹੇ ਹੋ, ਨਿਚੋੜੀ ਜਾਂਦੇ ਹੋ। ਮਤਲਬ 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 ਮੈਂ ਬਰਦਾਸ਼ਤ ਨਹੀਂ ਕਰਾਂਗਾ।
ਪਤਾ ਕਿਆ ਸਰ, ਤੁਸੀਂ ਕਿਉਂ ਇਹ ਗੱਲਾਂ ਕਰ ਰਹੇ ਹੋ? ਤੁਸੀਂ ਤਾਂ ਜੀ ਲਾਗੂ ਕਰਾਣੀ, ਤੁਸੀਂ ਇੱਕ ਗੱਲ ਕਹਿ ਕਰਦੇ ਤੇ ਵੀ ਵਾਰੀ ਤਾਂ ਇੱਕੇ ਬਹੁਤ ਹੁੰਦੀ ਹੈ, ਇੱਕ ਵਾਰੀ ਤੁਹਾਡੀ ਚੱਲ ਰਹੀ ਹੈ ਜੀ, ਅੱਧੀ ਲੰਘ ਗਈ, ਪਰ ਪਲੀਜ਼ ਇਹਨੂੰ ਠੀਕ ਕਰੋ, ਲੱਗਦੀ ਨਹੀਂ ਠੀਕ ਹੁੰਦੀ।
ਮੈਂ ਕਿਹਾ ਤੁਸੀਂ ਦੇਖਿਓ ਸੀ, ਤੁਸੀਂ ਦੇਖਿਓ ਸੀ।
ਟਾਈਮ ਅੱਧਾ ਲੰਘ ਗਿਆ ਜੀ, ਪਰ ਲੱਗਦੀ ਨਹੀਂ ਠੀਕ ਹੁੰਦੀ।
ਨਹੀਂ, ਪਤਾ ਕੀ, ਕਈ ਵਾਰੀ ਨਾ ਨਕਸ਼ੇ ਬਣਾਉਣ ਨੂੰ ਟਾਈਮ ਲੱਗ ਜਾਂਦਾ। ਆਪਾਂ ਦੇਖੋ ਦੇਖੋ ਬਿਲਡਿੰਗ ਬਣਾਉਣ ਨੂੰ ਮਹੀਨੇ ਦੋ ਹੀ ਲੱਗਦੇ, ਨਕਸ਼ਾ ਬਣਾਉਣ ਨੂੰ ਕਈ ਵਾਰੀ ਟਾਈਮ ਲੱਗ ਜਾਂਦਾ ਵੀ ਇਹਦਾ ਕਿਵੇਂ ਬਣਾਉਣਾ, ਕੀ ਕਰਨਾ।
ਚਲੋ ਠੀਕ ਹੈ ਸਰ, ਹੋਪ ਹੈ। ਕਰ ਲਾ ਇੱਥੇ। ਪਲੀਜ਼ ਇਹਨੂੰ ਕਰੋ ਜੀ।
ਅਸੀਂ ਨਸ਼ਿਆਂ ਤੇ ਵੀ ਨਕਸ਼ਾ ਬਣਾਇਆ ਪਹਿਲਾਂ ਕਿ ਆਪਾਂ ਸਪਲਾਈ ਲਾਈਨ ਤਾਂ ਰੋਕ ਦਾਂਗੇ, ਉਹ ਜਦੋਂ ਮਰਜ਼ੀ ਰੋਕ ਦਾਂਗੇ, ਪਰ ਸਪਲਾਈ ਲਾਈਨ ਰੋਕਣ ਤੇ ਓਟ ਸੈਂਟਰ, ਰੀਹੈਬ ਸੈਂਟਰ, ਦਵਾਈਆਂ ਪ੍ਰੋਪਰ ਉਹਨਾਂ ਵਾਸਤੇ ਬਣਾਈਆਂ ਕਿ ਸਾਨੂੰ ਪਤਾ ਸੀ ਜਦੋਂ ਅਸੀਂ ਇਹ ਹਮਲਾ ਕਰਤਾ ਨਾ ਸਪਲਾਈ ਲਾਈਨ ਤੇ, ਤਾਂ ਇਹ ਆਉਣਗੇ ਆਪਣੇ ਕੋਲੇ। ਅਸੀਂ ਉਹਨਾਂ ਨੂੰ ਕੋਈ ਮਰੀ ਕੋਈ ਤਸਕਰ ਨਹੀਂ ਮੰਨਦੇ, ਉਹ ਤਾਂ ਉਹ ਤਾਂ ਮਰੀਜ਼ ਨੇ ਜੀ। ਜਿਹੜੇ ਨਸ਼ਾ ਲੈਣ ਲੱਗ ਗਏ ਉਹ ਤਾਂ ਮਰੀਜ਼ ਨੇ, ਐਡਿਕਟਡ ਨੇ। ਵੇਚਣ ਵਾਲਿਆਂ ਤੇ ਸਖਤਾਈ ਕੀਤੀ ਹੈ ਤਾਂ ਵਿਕਣੋਂ ਹਟ ਗਿਆ। ਤਾਂ ਹੁਣ ਤਿੰਨ ਦਿਨਾਂ ਦੇ ਵਿੱਚ ਹੀ ਸਾਡੇ ਕੋਲੇ, ਮਤਲਬ ਸਾਡੇ ਰੀਹੈਬ ਸੈਂਟਰ ਜਿਹੜੇ ਅਸੀਂ ਪਹਿਲਾਂ ਹੀ ਤਿੰਨ ਤਿੰਨ ਚਾਰ ਚਾਰ ਮਹੀਨੇ ਦੀਆਂ ਉੱਥੇ ਗੋਲੀਆਂ ਰੱਖੀਆਂ ਹੋਈਆਂ ਸੀ, ਟੈਬਲੇਟ ਰੱਖੀਆਂ ਹੋਈਆਂ ਸੀ, ਤਾਂ ਕਿ ਉਹਨਾਂ ਨੂੰ ਬਚਾਉਣਾ ਵੀ ਹੈ, ਇਹ ਨਹੀਂ ਹੈਗਾ ਕਿ ਉਹਨਾਂ ਨੂੰ ਇਹ ਛੱਡ ਦਈਏ। ਤਾਂ ਜਿਹੜਾ ਨਸ਼ਿਆਂ ਵਿਰੁੱਧ ਹੋਇਆ ਉਹਦਾ ਬਹੁਤ ਪੂਰਾ ਚੱਲੂਗਾ। ਹੁਣ ਯੁੱਧ ਹੈ ਪੂਰਾ, ਇਹ ਪੂਰਾ ਚੱਲੂਗਾ। ਅੱਜ ਵੀ ਦਸ ਹਜ਼ਾਰ ਪੁਲਿਸ ਜਿਹੜੀ ਹੈ ਪੰਜਾਬ ਦੀਆਂ ਗਲੀਆਂ 'ਚ ਫਿਰਦੀ ਹੈ। ਜਿਹੜੇ ਜਿਹੜੇ ਇਲਾਕੇ ਜਿਹੜੇ ਜਿਹੜੇ ਇਲਾਕੇ ਲੱਗਦਾ ਵੀ ਇੱਥੇ ਪਤਾ ਹੀ ਹੁੰਦਾ ਪਿੰਡਾਂ ਤੋਂ ਬਨੂੜ ਇੱਥੇ ਵਿਕਦਾ, ਇੱਥੇ ਵਿਕਦਾ, ਇੱਥੋਂ ਆਉਂਦੇ ਨੇ, ਇੱਥੇ ਬਹਿੰਦੇ ਨੇ, ਉਹ ਸਾਰਾ ਆਇਡੈਂਟੀਫਾਈ ਕਰ ਰਹੇ, ਪਬਲਿਕ ਦੇ ਸਹਿਯੋਗ ਨਾਲ ਚੱਲ ਰਿਹਾ।
ਜਦੋਂ ਨਾ ਸਰ
ਤੇ ਅੱਜ ਤਹਿਸੀਲਦਾਰਾਂ ਨੇ ਕਹਿੰਦੇ ਸਮੂਹ ਇੱਕ ਉਹ ਉਸੇ ਤੇ ਕਰ ਰਹੇ ਬਾਈ।
ਪਰ ਇਹਦੇ ਲੱਗ
ਉਹੀ ਗੱਲ ਕਰ
ਇੱਕ ਨਾ ਇੱਕ ਮੇਰੀ ਸਲਾਹ ਜੀ, ਇੱਕ ਨਾ ਇੱਥੇ ਨਾ ਬ- ਜਿਹੜੇ ਤਿੰਨ ਤਿੰਨ ਚਾਰ ਚਾਰ ਸਾਲਾਂ ਤੋਂ ਨਾ ਪੁਲਿਸ ਮੁਲਾਜ਼ਮ ਬੈਠੇ ਆ ਜੀ, ਉਹਨਾਂ ਦੇ ਜਿਹੜਾ ਨਸ਼ੇ ਵਾਲਿਆਂ ਨਾਲ ਨਾ ਪੂਰੀ ਚੈਨ ਸਿਸਟਮ ਬਣਿਆ ਹੋਇਆ ਜੀ, ਤੇ ਜੇ ਉਸ ਨੂੰ ਤੋੜਿਆ ਜਾਏ ਨਾ, ਉਹ ਜਦ ਤੋੜਿਆ ਜਾ ਸਕਦਾ, ਜੇ
ਸੀਐਮ ਸਾਹਿਬ,
ਮੈਂ ਬਿਲਕੁਲ ਪੁਲਿਸ ਨੂੰ ਮੈਂ ਮੈਂ ਕਿਹਾ ਮੈਂ
ਉਹਨਾਂ ਨੂੰ ਬਦਲਿਆ ਜਾਏਗਾ ਜੀ। ਇਹ ਜ਼ਰੂਰ ਐਡ ਕਰ ਦੇਣਾ
ਇੱਕ ਸਰ, ਪੰਜਾਬ ਭਰ ਚ ਕਿਸਾਨਾਂ ਦੀਆਂ ਗ੍ਰਿਫਤਾਰੀਆਂ ਹੋਈਆਂ ਨੇ ਜੀ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਹੁਣ ਇੱਕ ਸਵਾਲ ਦਾ ਜਵਾਬ, ਬਿਲਕੁਲ ਤੁਹਾਡੀ ਬਿਲਕੁਲ ਤੁਹਾਡੀ ਗੱਲ ਸਹੀ ਹੈ। ਮੈਂ ਐਸਐਸਪੀ ਦੀ ਮੀਟਿੰਗ ਦੇ ਵਿੱਚ ਇਹ ਕਿਹਾ ਕਿ ਜਿਹੜੇ ਮੁਨਸ਼ੀ, ਏਐਸਆਈ ਤੇ ਹੌਲਦਾਰ, ਉਹਨਾਂ ਦੀਆਂ ਯਾਰੀਆਂ ਤੇ ਰਿਸ਼ਤੇਦਾਰੀਆਂ ਵੀਹ ਵੀਹ ਸਾਲਾਂ ਤੋਂ ਉੱਥੇ, ਉਹਨਾਂ ਨੂੰ ਯਾਰ ਉਹਨਾਂ ਦਾ ਮਤਲਬ ਇਲਾਕਾ ਹੀ ਬਦਲ ਦਿਓ।
ਹੂੰ
ਬਨੂੜ ਤੋਂ ਜਾ ਕੇ ਉਹਨੂੰ ਉਹਨੂੰ ਲਾਓ ਪਠਾਨਕੋਟ, ਪਰ ਫਿਰ ਵੀ ਪਠਾਨਕੋਟ ਉਹਦਾ ਫੋਨ ਚੈੱਕ ਕਰਦੇ ਰਹੇ ਹੋ, ਕਿਤੇ ਪਠਾਨਕੋਟ ਬੈਠਾ ਫੇਰ ਨਾ ਬਨੂੜ ਕੰਮ ਕਰੀ ਜਾਂਦਾ ਹੋਵੇ ਉਹ, ਹਨਾ। ਇਹ ਮੈਂ ਆਰਡਰ ਦਿੱਤੇ ਨੇ ਕਿ ਐਸਐਸਪੀ ਚੇਂਜ ਕਰ ਸਕਦੇ ਨੇ, ਪਰ ਜੇ ਫਿਰ ਵੀ ਨਸ਼ਾ ਵਿਕਦਾ ਰਿਹਾ ਫਿਰ ਮੈਂ ਐਸਐਸਪੀ ਨੂੰ ਸਸਪੈਂਡ ਕਰੂੰਗਾ। ਮੈਂ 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 ਹੌਲਦਾਰ ਨੂੰ ਥੋੜੀ ਜਾਣਦਾ।
ਸੱਤ ਅੱਠ ਮੌਤਾਂ ਹੋ ਲਈਆਂ ਸਾਡੇ ਏਰੀਏ 'ਚ
ਮੈਂ ਦੁਖਦਾਇਕ ਨਹੀਂ, ਦੁਖਦਾਇਕ ਨਹੀਂ।
ਸਾਰੇ ਨੌਜਵਾਨ ਸਤਾਰਾਂ ਤੋਂ ਲੈ ਕੇ ਪੱਚੀ ਸਾਲ ਦੇ।
ਆਪਾਂ ਸਪਲਾਈ ਚੇਨ ਤਾਂ ਰੋਕ ਰੋਕਣ ਚ ਹੁਣ ਕਾਮਯਾਬ ਹੋ ਜਾਂਗੇ। ਅੱਜ ਦਸ
ਸੀਐਮ ਸਾਹਿਬ, ਸੁਸਾਇਟੀ ਸੁਸਾਇਟੀ ਕਿੰਨਾ ਕੁ ਤੁਹਾਨੂੰ ਦੇ ਰਹੀ ਹੈ, ਸੁਸਾਇਟੀ ਕਿੰਨਾ ਕੁ ਯੋਗਦਾਨ ਦੇ ਰਹੀ ਹੈ?
ਉਹ ਦੇਖਿਆ ਕਿ ਪੰਜ ਵਜੇ ਤੱਕ ਜੇ ਨਹੀਂ ਕੰਮ ਡਿਊਟੀ ਤੇ ਆਉਂਦੇ ਤਾਂ ਫਿਰ ਜਿਹੜਾ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਜਾਊਗਾ।
ਮੈਂ ਤਾਂ ਨਹੀਂ ਕਿਹਾ ਪੰਜ ਵਜੇ ਤੱਕ,
ਉਹ ਨੋਟੀਫਿਕੇਸ਼ਨ ਜਾਰੀ ਹੋਈ ਹੈ ਜੀ, ਪੰਜਾਬ ਸਰਕਾਰ ਵੱਲੋਂ ਨੋਟੀਫਿਕੇਸ਼ਨ ਜਾਰੀ ਹੋਈ।
ਮੈਂ ਤਾਂ ਕਹਿੰਦਾ ਨਾ ਹੀ ਆਉਣ ਯਾਰ, ਨਵੇਂ ਰੱਖ ਲਾਂਗੇ।
ਸੀਐਮ ਸਾਹਿਬ, ਸੁਸਾਇਟੀ ਦੀ ਕਿੰਨੀ
ਨਵੇਂ ਮੁੰਡੇ ਕੁੜੀਆਂ ਬਹੁਤ ਟੈਲੈਂਟਡ ਨੇ, ਅਗਲੀ ਕੈਬਨਿਟ 'ਚ ਅਸੀਂ ਲੈ ਕੇ ਵੀ ਆਵਾਂਗੇ।
ਵੱਡੀ ਖਬਰ ਚੱਲਣੀ ਆ ਪੁਲਿਸ ਕਰਦੇ ਹੋਏ।
ਜਿਹੜਾ ਉਹ ਉਹਨਾਂ ਨੇ ਜੇ ਸਮੂਹਕ ਛੁੱਟੀ ਲਈ ਹੈ ਤਾਂ ਹੈਪੀ ਹੌਲੀਡੇ।
ਸੀਐਮ ਸਾਹਿਬ, ਸੁਸਾਇਟੀ ਕਿੰਨੀ ਕੁ ਯੋਗਦਾਨ ਦੇ ਰਹੀ ਹੈ ਇਹ 'ਚ ਨਸ਼ੇ ਵਾਲਿਆਂ 'ਚ ਸੁਸਾਇਟੀ, ਕਿਉਂਕਿ ਲੋਕਾਂ ਦਾ ਵੀ ਬਹੁਤ ਵੱਡਾ ਤੌਰ ਤੇ ਯੋਗਦਾਨ ਰਹਿੰਦਾ, ਜਿਵੇਂ ਤੁਸੀਂ ਕਿਹਾ ਵੀ ਆਸੇ-ਪਾਸੇ ਪਤਾ ਹੁੰਦਾ।
ਸਰ, ਕਿਸਾਨਾਂ ਦੀਆਂ ਗ੍ਰਿਫਤਾਰੀਆਂ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਰਾਉਂਡ ਅਪ ਕੀਤੇ ਨੇ ਕਿਸਾਨ?
ਸਾਨੂੰ ਬਹੁਤ ਬਹੁਤ, ਜਿਵੇਂ ਮੇਰੀ ਸਰਪੰਚ ਨਾਲ ਗੱਲ ਹੋਈ, ਨਾਰੰਗਵਾਲ ਦੇ ਸਰਪੰਚ ਨਾਲ ਮੇਰੀ ਗੱਲ ਹੋਈ। ਅਸਲ 'ਚ ਮੈਂ ਵੀਡੀਓ ਦੇਖੀ ਇੱਕ, ਤੇ ਇੱਕ ਚੈਨਲ ਤੇ ਮੈਂ ਵੀਡੀਓ ਦੇਖੀ ਤੇ ਮੈਂ ਐਸਐਸਪੀ ਨੂੰ ਫੋਨ ਕੀਤਾ ਵੀ ਆਹ ਵੀਡੀਓ ਕੀ ਹੈ। ਸਰਪੰਚ ਨੂੰ ਇੱਕ ਜਨਾਨੀ ਧਮਕੀ ਦੇ ਰਹੀ ਸੀ ਕਿ ਮੈਂ ਤਾਂ ਵੇਚੂੰਗੀ, ਤੂੰ ਮੈਨੂੰ ਹਟਾ ਕੇ ਦਿਖਾ।
ਹੂੰ ਬਹੁਤ ਵਾਇਰਲ, ਬਹੁਤ ਬਹੁਤ ਵਾਇਰਲ ਹੋਇਆ।
ਸ਼ਾਇਦ ਤੁਸੀਂ ਦੇਖੀ ਨਹੀਂ
ਤੁਹਾਡੀ ਬੱਲੇ ਬੱਲੇ ਵੀ ਬਹੁਤ ਹੋਈ
ਜੀ ਜੀ
ਹੋਊ।
ਫਿਰ ਉਹ।
ਨਹੀਂ ਚਲੋ, ਮੈਂ ਬੱਲੇ ਬੱਲੇ ਵਾਸਤੇ ਨਹੀਂ ਆਇਆ, ਮੈਂ ਤਾਂ
ਨਹੀਂ ਚਲੋ, ਚੰਗੇ ਕੰਮ ਦੀ ਹੋਣੀ ਸੀ।
ਜੀ ਜੀ
ਉਹ ਤਾਂ ਪਰਮਾਤਮਾ ਜੀ ਅੱਗੇ ਬੱਲੇ ਬੱਲੇ ਵਾਲਾ। ਪਰ ਮੈਂ ਸਰਪੰਚ ਨਾਲ ਗੱਲ ਕੀਤੀ, ਮੈਂ ਸਰਪੰਚ ਸਾਹਿਬ ਮਾਮਲਾ ਕੀ ਹੈ? ਉਹ ਕਹਿੰਦਾ ਜੀ ਪਿਛਲੇ ਕਈ ਸਾਲ ਤੋਂ ਇਹ ਵੇਚਦੇ ਨੇ, ਇਹ ਪਰਿਵਾਰ ਤਸਕਰਾਂ ਦਾ, ਇਹਨਾਂ ਤੇ ਪਰਚੇ ਦਰਜ ਨੇ, ਸ਼ਾਮਲਾਟ ਦੇ ਵਿੱਚ ਇਹ ਕੋਠੀ ਪਾਈ ਬੈਠੇ ਨੇ, ਹਟਦੇ ਹੀ ਨਹੀਂ ਜੀ। ਉਸੇ ਦਿਨ ਹੀ ਉਸੇ ਵੇਲੇ ਹੀ ਮੈਂ ਕਿਹਾ ਤੁਸੀਂ ਫੋਨ ਕੱਟੋ, ਅੱਧੇ ਘੰਟੇ ਚ ਪੁਲਿਸ ਆ ਗਈ। ਜਗਰਾਉਂ ਦੇ ਅੰਡਰ ਪੈਂਦਾ ਨਾਰੰਗਵਾਲ, ਅੰਕੁਰ ਗੁਪਤਾ ਉੱਥੇ ਐਸਐਸਪੀ। ਮੈਂ ਅੰਕੁਰ ਗੁਪਤਾ ਨੂੰ ਕਿਹਾ ਮੀਡੀਆ ਵੀ ਨਾਲ ਲੈ ਕੇ ਜਾ, ਜੇਸੀਬੀ ਨਾਲ ਲੈ ਕੇ ਜਾ, ਮੈਨੂੰ ਐਕਸ਼ਨ ਚਾਹੀਦਾ।
ਹੂੰ
ਗਿਆਰਾਂ ਵਜੇ ਤੱਕ ਜਿਹੜੀ ਕਹਿੰਦੇ ਸੀ ਕਿ ਹਟਾ ਕੇ ਦਿਖਾਓ, ਉਹਨਾਂ ਦਾ ਘਰ ਵੀ ਢਹਿ ਗਿਆ ਸੀ ਤੇ ਉਹਨਾਂ ਦੇ ਗ੍ਰਿਫਤਾਰੀ ਵੀ ਹੋ ਗਈ ਸੀ ਤੇ ਲੋਕਾਂ ਨੇ ਅਗਲੇ ਦਿਨ ਲੱਡੂ ਵੰਡੇ।
ਹੂੰ
ਮਤਲਬ ਕਿਉਂ ਤੁਸੀਂ ਪਿੰਡ ਦੇ ਲੋਕ ਹੀ ਦੋ ਦੋ ਜਾਣੇ ਪਿੰਡ ਦੇ ਵਿੱਚ, ਜਿਵੇਂ ਕਹਿੰਦੇ ਇੱਕ ਮੱਛੀ ਸਾਲੇ ਤਲਾਬ ਨੂੰ ਕੱਲਾ ਗੰਦਾ ਕਰ ਦਿੰਦਾ, ਇਹ ਸਾਰੀਆਂ ਮੱਛੀਆਂ ਸਾਨੂੰ ਕੱਢਣੀਆਂ ਪੈਣਗੀਆਂ।
ਹੂੰ ਕੋਈ ਸਿਫਾਰਸ਼ਾਂ ਆਉਂਦੀਆਂ ਨੇ ਵੀ ਨਾ ਕਰੋ, ਸਾਡੇ ਬੰਦੇ ਹੋ ਸਕਦੇ ਨੇ, ਕੋਈ ਵੱਡੇ ਲੋਕਾਂ ਦੀਆਂ ਸਿਫਾਰਸ਼ਾਂ ਆਉਂਦੀਆਂ?
ਤੁਹਾਨੂੰ ਤੁਹਾਨੂੰ ਲੱਗਦਾ ਮੈਂ ਸਿਫਾਰਿਸ਼ ਮੰਨਣ ਵਾਲਾ ਹੈਗਾ?
ਨਹੀਂ, ਫੋਨ ਕਰਨ ਵਾਲੇ ਤਾਂ ਪਿੱਛੇ ਹਟਦੇ ਨਹੀਂ ਨਾ ਜੀ।
ਨਹੀਂ, ਮੈਂ ਸਿਫਾਰਿਸ਼ ਮੰਨਣ ਵਾਲਾ ਹੈਗਾ?
ਨਹੀਂ, ਤੁਸੀਂ ਤਾਂ ਨਹੀਂ। ਚਲੋ
ਮੈਂ ਤਾਂ ਮੈਂ ਤਾਂ ਆਪਦੀ ਸਕੀ ਮਾਂ ਦੀ, ਸਕੀ ਭੈਣ ਦੀ ਸਿਫਾਰਿਸ਼ ਨਹੀਂ ਮੰਨਦਾ ਮੈਂ।
ਹੂੰ
ਸਰ, ਕਿਸਾਨਾਂ
ਸਰ ਸਰ ਤਹਿਸੀਲਾਂ ਵਾਲਾ ਅੱਜ ਤੁਸੀਂ ਐਕਸ਼ਨ ਤਾਂ ਲੈ ਲਿਆ, ਇਹਦਾ ਲੱਗਦਾ ਵੀ ਇੰਪੈਕਟ ਆਉਂਦੇ ਦਿਨਾਂ 'ਚ ਕਰਪਸ਼ਨ ਵਾਲੇ ਪਾਸੇ, ਕਿਉਂਕਿ ਲੋਕ ਪ- ਪਿੰਡਾਂ ਦੇ ਸਭ ਤੋਂ ਵੱਧ ਦੁਖੀ ਕਿਤੇ ਨਾ ਕਿਤੇ ਇਹਨਾਂ 'ਚ ਹੁੰਦੇ ਆ।
ਹੁਣ ਮੈਂ ਮੇਰਾ ਅਗਲਾ ਅਗਲੇ ਦਸ ਦਿਨਾਂ ਦਾ ਪ੍ਰੋਗਰਾਮ ਇਹੀ ਹੈ, ਮੈਂ ਕਦੇ ਵੀ ਕਿਸੇ ਤਹਿਸੀਲ 'ਚ ਜਾ ਸਕਦਾ।
ਹਾਂ
ਮੈਂ ਲੋਕਾਂ ਨੂੰ ਪੁੱਛੂੰਗਾ ਕਿ ਕੋਈ ਪੈਸਾ, ਕੋਈ ਬੁੱਧਵਾਰ, ਕੋਈ ਵੀਰਵਾਰ ਕਿਹਾ ਕਿਸੇ ਨੂੰ? ਪੈਸਾ ਕੱਲਾ ਐ ਨਹੀਂ ਹੁੰਦਾ। ਬੁੱਧਵਾਰ ਨੂੰ ਆ ਜੀ,
ਹਾਂ
ਬੁੱਧਵਾਰ ਨੂੰ ਆ ਗਿਆ, ਹੂੰ ਵੀਰਵਾਰ ਨੂੰ ਆ ਜੀ, ਉਹ ਵੀ ਪੈਸਾ ਹੁੰਦਾ ਜੀ। ਬੁੱਧਵਾਰ ਵੀਰਵਾਰ ਵੀ ਪੈਸਾ ਹੀ ਹੈ।
ਹੂੰ
ਜਾਂ ਆਪ ਅੰਦਰ ਬੈਠੇ ਨੇ, ਬਾਹਰ ਜਿਹੜੇ ਬੈਠੇ ਨੇ ਉਹ ਲੈਂਦੇ ਨੇ ਵੀ ਇਹ ਤਾਂ ਓਹੋ ਰਜਿਸਟਰੀ ਗਲਤ ਲਿਖਾ ਰੱਖੀ ਹੈ।
ਹੂੰ
ਇਹ ਮੈਨੂੰ ਸਾਰਾ ਪਤਾ ਹੀ, ਮੈਂ ਮੈਂ ਧਰਤੀ ਤੋਂ ਆਇਆ ਹਨਾ।
ਏਜੰਟ ਹੈਗੇ ਨੇ।
ਐਗਜ਼ਾਮਪਲ ਸੈੱਟ ਕਰ ਰਹੇ ਹੋ ਇਸ ਤਰੀਕੇ ਨਾਲ ਕਿ ਕਈ ਹੋਰ ਐਸੋਸੀਏਸ਼ਨਸ ਨੇ ਜਿਹੜੀਆਂ ਧਰਨੇ ਲਾ ਦਿੰਦੀਆਂ ਨੇ ਗੱਲ ਗੱਲ ਤੇ, ਲੋਕਾਂ ਨੂੰ ਪਰੇਸ਼ਾਨੀ ਆਉਂਦੀ ਹੈ।
ਨਹੀਂ ਮੈਂ ਨਹੀਂ ਹੋਰ ਨਹੀਂ ਹੋਰ ਕਰੀਏ ਕੀ ਜੀ? ਤਿੰਨ ਪੀੜ੍ਹੀਆਂ ਤੋਂ ਬੇਇੱਜ਼ਤੀਆਂ ਕਰਾਉਂਦੇ ਆ ਰਹੇ ਆ ਜੀ ਇੱਥੇ ਤਹਿਸੀਲਾਂ 'ਚ, ਦਾਦਿਆਂ ਦੀਆਂ ਬੇਇੱਜ਼ਤੀਆਂ, ਬਾਪੂਆਂ ਦੀਆਂ ਬੇਇੱਜ਼ਤੀਆਂ, ਕਿੱਧਰ ਮੂੰਹ ਚੱਕਿਆ ਬੁੜਿਆ ਹੋਏ। ਇਹ ਕੋਈ ਗੱਲ ਹੈ? ਫਿਰ ਜਦੋਂ ਮਰਜ਼ੀ ਹੜਤਾਲ ਕਰਦੇ ਨੇ, ਲੱਖਾਂ ਰੁਪਈਆ ਤੁਸੀਂ ਤਨਖਾਹ ਲੈਂਦੇ ਹੋ, ਹੜਤਾਲ ਰੱਬ ਬਣ ਗਏ ਤੁਸੀਂ। ਹੜਤਾਲ ਕਰਤੀ, ਕਾਹਦੇ ਵਾਸਤੇ ਹੜਤਾਲ ਕਰਤੀ? ਸਾਡੇ ਤਿੰਨ ਬੰਦੇ ਕਰਪਸ਼ਨ 'ਚ ਫੜੇ ਗਏ ਜੀ, ਲਾਇਸੈਂਸ ਦੇ ਦਈਏ ਤੁਹਾਨੂੰ ਕਿ ਤੁਸੀਂ ਤਾਂ ਕਰ ਸਕਦੇ ਹੋ, ਤੁਸੀਂ ਤਾਂ ਪੈਸੇ ਲੈ ਸਕਦੇ ਹੋ, ਠੀਕ ਹੈ, ਤੁਹਾਡੇ ਬਿਨਾਂ ਚੱਲਣ ਨਹੀਂ ਕੰਮ, ਚੱਲੂਗਾ ਕੰਮ, ਦੇਖਦੇ ਜਾਓ।
ਹੂੰ ਵੈਸੇ ਸੀਐਮ ਸਾਹਿਬ, ਤੁਸੀਂ ਵੈਸੇ ਉਹ ਪੁੱਛਿਆ ਵਿਜੀਲੈਂਸ ਨੂੰ, ਚਲੋ ਇਹਨਾਂ ਨੇ ਇਹਨਾਂ ਦੀ ਗੱਲ ਸੁਣ ਕੇ ਕਿ ਆਖਰ ਉਹ ਵੀ ਸੱਚੀ ਹੋਈ ਆ ਭਾਈ ਕਾਰਵਾਈ, ਤੁਹਾਡੇ ਲਵੇ ਸਬੂਤ ਹੈਗੇ ਆ?
ਯਾਰ ਕੋਰਟ ਜਾਊਗਾ ਮਾਮਲਾ, ਅੱਗੇ ਜਾਊਗਾ। ਵਿਜੀਲੈਂਸ ਉਹੀ ਕਮਲੀ ਤਾਂ ਹੈ ਨਹੀਂ ਵੀ ਉਹੀ ਕਿਸੇ ਨੂੰ ਵੀ ਫੜ ਲੈਣ। ਤੁਹਾਡੇ ਕੋਲ ਨਾ ਵਿਜੀਲੈਂਸ ਆ ਗਈ ਹੈਨਾ, ਮਤਲਬ ਕੁਛ ਨਾ ਕੁਛ ਤਾਂ ਹੋਊਗਾ ਹੀ। ਜੇ ਧੂਆਂ ਹੈਗਾ ਤਾਂ ਅੱਗ ਤਾਂ ਹੈਗੀ ਹੈ ਨਾ ਕਿਤੇ ਨਾ ਕਿਤੇ।
ਹੂੰ
ਇਹਦਾ ਮਤਲਬ ਮੈਂ ਵਿਜੀਲੈਂਸ ਨੂੰ ਕੋਰਟ 'ਚ ਖੜੀ ਕਰ ਲਾਂ, ਠੀਕ ਹੈ, ਕੱਲ ਨੂੰ ਉਹ ਆਪਦਾ ਸਬੂਤ ਦੇ ਦੇਣ, ਕੋਈ ਰੰਗੇ ਹੱਥੀ ਰੰਗੇ ਹੱਥੀ ਫੜਿਆ ਗਿਆ ਬੰਦਾ, ਉਹ ਕਹਿੰਦਾ ਕਹਿੰਦਾ ਜੀ ਮੈਂ ਨਹੀਂ, ਇਹ ਇਹ ਨੋਟ ਮੈਨੂੰ
ਹੂੰ ਕੋਈ ਦੇ ਗਿਆ ਹੈ ਜਾਂ ਜ਼ਬਰਦਸਤੀ ਪਾਤੇ।
ਕੋਈ ਦੇ ਗਿਆ ਜੀ, ਤੇ ਸਾਨੂੰ ਤਾਂ ਦੇ ਕੇ ਨਹੀਂ ਜਾਂਦਾ ਜੀ ਐ ਕੋਈ ਫਿਰ ਰੰਗੇ ਹੋਏ। ਸੋ ਇਹ ਕਰਪਸ਼ਨ ਜਿਹੜੀ ਹੈ ਨਾ, ਇਹ ਇਹ ਕੋਈ ਮੈਂ ਨਹੀਂ ਕਹਿੰਦਾ ਕਿ ਹਰੀਸ਼ ਚੰਦਰ ਦਾ ਰਾਜ ਚੱਲ ਰਿਹਾ, ਪਰ ਘੱਟੋ ਘੱਟ ਰੋਕ ਤਾਂ ਸਕਦੇ ਹਾਂ। ਘੱਟੋ ਘੱਟ ਆਮ ਲੋਕਾਂ ਦੀ ਤਾਂ ਅਸੀਂ ਲੁੱਟ ਰੋਕ ਸਕਦੇ ਹਾਂ। ਕਚਹਿਰੀਆਂ 'ਚ ਜ਼ਿਆਦਾ ਹੁੰਦੀ ਹੈ।
ਸਰ, ਕਿਸਾਨ ਜਥੇਬੰਦੀਆਂ ਦੇ ਲੀਡਰ ਕਹਿ ਰਹੇ ਨੇ ਸਾਨੂੰ ਰਾਉਂਡ ਅਪ ਕੀਤਾ ਜੀ ਪੁਲਿਸ ਨੇ, ਸਾਡੇ ਬਹੁਤ ਸਾਰੇ ਲੀਡਰਾਂ ਨੂੰ ਕੱਲ ਦਾ ਜਿਹੜਾ ਧਰਨਾ ਹੈ।
ਕੱਲ ਉਹ ਕਹਿੰਦੇ ਜੀ ਸੀਐਮ ਸਾਹਿਬ ਚਲੇ ਗਏ
ਦੇਖੋ ਜੀ, ਜੇ ਪਬਲਿਕ ਨੂੰ ਜੋ ਤੰਗ ਕਰੂਗਾ, ਕਦੇ ਰੇਲ ਰੋਕੋ, ਕਦੇ ਸੜਕ ਰੋਕੋ, ਕਦੇ ਪਾਈਪ ਰੋਕੋ, ਕਦੇ ਐਨ ਐਚ ਆਈ ਦਾ ਪ੍ਰੋਜੈਕਟ ਰੋਕੋ, ਇਮੀਗ੍ਰੇਸ਼ਨ ਦੇ ਦਫ਼ਤਰਾਂ ਮੂਹਰੇ ਵੀ ਧਰਨੇ ਦੇਣ ਲੱਗੇ, ਸੱਸ ਨੂੰਹਾਂ ਦੇ ਝਗੜਿਆਂ 'ਚ ਵੀ ਆ ਗਏ। ਇਹ ਮਤਲਬ ਪੈਰਲਲ ਗਵਰਨਮੈਂਟ ਚੱਲ ਰਹੀ ਹੈ ਫਿਰ। ਇਹ ਲੋਕ ਦੁਖੀ ਹੁੰਦੇ ਨੇ ਇਹਦੇ ਨਾਲ, ਲੋਕ ਤੰਗ ਨੇ। Amazon ਇੱਕ ਸਾਈਟ ਹੈ, ਤੁਸੀਂ ਜਾਣਦੇ ਹੋ।
ਜੀ। ਹਾਂ
Amazon ਤੇ ਜੇ ਤੁਸੀਂ ਕੋਈ ਆਰਡਰ ਕਰੋ, ਕੋਈ ਵੀ, ਫਰਜ਼ ਕਰ ਲਓ ਮੈਂ ਇੱਕ ਨਾਮ ਲੈ, ਮਿਕਸੀ ਆਰਡਰ ਕਰਦਾ ਜੀ, ਜੇ ਇੱਕ ਦਿੱਲੀ ਦਾ ਐਡਰੈਸ ਭਰੋਗੇ ਤਾਂ ਉਹ ਤੇ ਮਿਕਸੀ ਦਾ ਆਰਡਰ ਹੋਰ ਹੈ, ਮਤਲਬ ਉਹਦਾ ਰੇਟ ਹੋਰ ਹੈ।
ਹੂੰ
ਜੇ ਪੰਜਾਬ ਦਾ ਐਡਰੈਸ ਭਰੋਗੇ ਤਾਂ ਰੇਟ ਹੋਰ ਹੈ, ਨਾਲ ਲਿਖ ਕੇ ਆਉਂਦਾ ਕਿ ਰੋਡਸ ਬਲੌਕ ਨੇ, ਪੈਸੇ ਵੱਧ ਲੱਗਣਗੇ ਤੇ ਪੰਦਰਾਂ ਦਿਨ ਵੱਧ ਲੱਗਣਗੇ। ਮਤਲਬ ਆਹ ਸਾਡੀ ਇੰਟਰਨੈਸ਼ਨਲ ਇਮੇਜ ਬਣ ਰਹੀ ਹੈ। ਸੜਕਾਂ ਰੋਕੀ ਬੈਠੇ ਜੀ ਅਸੀਂ, ਸੜਕ ਤੇ ਬਹਿ ਗਏ, ਇਹ ਕੋਈ ਗੱਲ ਹੈ?
ਹੂੰ ਪਰ ਉਹ ਕਹਿੰਦੇ ਨਾਰਾਜ਼ ਹੋ ਗਏ ਕੱਲ ਸੀਐਮ ਸਾਹਿਬ ਨਾਰਾਜ਼ ਹੋ ਕੇ ਜਾਣਗੇ।
ਹੋਈ ਜਾਣ ਜੀ, ਹੋਈ ਜਾਣ ਨਾਰਾਜ਼। ਕੌਣ ਮੈਂ ਹੋ ਗਿਆ ਨਾਰਾਜ਼?
ਹਾਂ, ਕਹਿੰਦੇ ਵੀ ਨਾਰਾਜ਼ ਹੋ ਕੇ ਚਲੇ ਗਏ
ਮੈਂ ਤਾਂ ਪਬਲਿਕ ਵਾਸਤੇ ਨਾਰਾਜ਼ ਹੋਊਂਗਾ, ਮੈਂ ਮੈਂ ਉਹਦੇ ਵਾਸਤੇ ਕਦੇ ਨਾਰਾਜ਼ ਨਹੀਂ ਹੁੰਦਾ। ਮੈਂ ਕਿਹਾ ਪਬਲਿਕ ਵਾਸਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਨਾ ਤੰਗ ਕਰੋ ਲੋਕਾਂ ਨੂੰ।
ਜੀ।
ਰੋਜ਼ ਬਹਿ ਜਾਂਦੇ ਹੋ, ਕਦੇ ਟਰੱਕ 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 ਕੌਣ ਚਲਾਉਂਦੇ ਨੇ? ਕਿਸਾਨਾਂ ਦੇ ਮੁੰਡੇ ਚਲਾਉਂਦੇ, ਫਿਰ ਟਰੱਕ ਹੀ ਦੇ ਰੁਕਦੇ ਆ, ਰੇਲਾਂ ਰੁਕਦੀਆਂ ਜੀ। ਫਿਰ ਬਾਅਦ ਚ ਕਹਿੰਦੇ ਜੀ ਮੈਂ ਆਪ ਕਿਸਾਨ ਹੈਗਾ, ਮੈਂ ਸਾਰੀ ਖੇਤੀ ਕੀਤੀ ਹੋਈ ਹੈ, ਮੈਨੂੰ ਲੱਗਦਾ ਮੇਰੇ।